ਕੀ ਕਰੀਏ ਯਾਰ, ਬੱਦਲ ਆਏ ਨੂੰ ਦੇਖ ਕੇ ਝੋਨਾ ਲਾ ਬੈਠੇ। ਹੁਣ ਇੱਕ ਲਾਈਟ ਨਹੀਂ ਆਉਂਦੀ, ਝੋਨੇ 'ਚੋਂ ਪਾਣੀ ਮੁੱਕਿਆ ਪਿਆ ਤੇ ਉੱਤੋਂ ਤੜਕੇ
ਉਹ ਕਿਵੇਂ ਗੁਣ ਕਿਵੇਂ ਇਕੱਲੇ ਹੀ ਬੋਲਦਾ ਉਹਨੇ ਕੀ?
ਉਹ ਕੀ ਕਰੀਏ ਬੱਗੇ, ਤੜਕੇ ਛੇ ਵਜੇ ਯਾਰ ਪਾਣੀ ਦੀ ਬਾਰੀ ਸੀ, ਉੱਤੋਂ ਸੂਆ ਨਹੀਂ ਹੈਗਾ, ਸੂਏ 'ਚ ਪਾਣੀ ਨਹੀਂ ਹੈਗਾ ਯਾਰ, ਉੱਤੋਂ ਝੋਨਾ ਸੁੱਕਿਆ ਪਿਆ।
ਅੱਛਾ, ਹਾਂ ਇਹ ਤਾਂ ਕੋਈ ਫਿਰ ਇਹ ਕਿੱਡੀ ਕੁ ਗੱਲ ਹੈ, ਪਾਣੀ ਤੇਰਾ ਤੜਕੇ ਨੂੰ ਆ ਜਾਊਗਾ, ਇਹ ਕਿੱਡੀ ਗੱਲ ਹੈ?
ਉਹ ਕਿਵੇਂ
ਲੈ ਤੂੰ, ਮੈਂ ਕਹਿੰਦਾ ਮੁਰਾਦਾਂ ਪੂਰੀਆਂ ਹੁੰਦੀਆਂ ਬਾਬੇ ਘੁੱਚਰਮੰਡੀ ਦੀ ਸੁੱਖ ਸੁੱਖ ਤੋਂ।
ਫਿਰ ਕਰਨਾ ਬਾਬੇ ਘੁੱਚਰਮੰਡੀ ਨੂੰ ਅਰਦਾਸ ਯਾਰ।
ਆਪਾਂ ਬੇਨਤੀ ਕਰ ਦਿੰਨੇ ਆ, ਲੈ ਚੱਪਣਾ ਲਾ, ਆਪਾਂ ਬਾਬੇ ਘੁੱਚਰਮੰਡੀ ਅੱਗੇ ਬੇਨਤੀ ਕਰ ਦਿੰਨੇ ਆ, ਤੇਰੇ ਪੰਜ ਰੁਪਈਆਂ ਦੇ ਪਤਾਸੇ ਲੱਗਣਗੇ।
ਲੈ ਲੈ ਲਾਤੀਆਂ ਲਾਤੀਆਂ। ਲੈ ਤੂੰ ਬਾਈ ਬਣ ਕੇ ਪੰਜ ਰੁਪਏ ਸਾਢੇ ਪੰਜਾਹ ਦੇ ਪਤਾਸੇ ਲੈਣੀ, ਪਰ ਤੜਕੇ ਨੂੰ ਛੇ ਵਜੇ ਨੂੰ ਪਾਣੀ ਆਉਣਾ ਚਾਹੀਦਾ।
ਮੈਂ ਲੈ ਇੱਧਰ ਦੇਖ, ਚੜ੍ਹਦੇ ਕਣੀ ਮੂੰਹ ਕਰ।
ਚੜ੍ਹਦੇ ਵੱਲ ਨੂੰ ਲੈ ਲੈ।
ਹਾਂ, ਇਹ ਬਾਬਾ ਘੁੱਚਰਮੰਡੀ ਤੜਕੇ ਪੰਜ ਵਜੇ ਨੂੰ ਇਹਨਾਂ ਦੇ ਸੂਏ 'ਚ ਪਾਣੀ ਆ ਜੇ, ਪੰਜ ਰੁਪਈਆਂ ਦੇ ਪਤਾਸੇ ਤੇਰੇ ਇਹ ਜੰਮੂ ਕਸ਼ਮੀਰ ਨੰਗੇ ਪੈਰੀ ਚੜਾ ਕੇ।
ਓ ਜਾ ਓ ਭਰਾਵਾ, ਤੂੰ ਮੈਨੂੰ ਮਰਵਾਉਣ ਨੂੰ ਫਿਰਦਾ।
ਉਹ ਓਏ ਉਹ ਪਾਣੀ ਆ ਜੂ।
ਉਹ ਰਹਿਣ ਦੇ ਰਹਿਣ ਦੇ ਭਰਾਵਾ, ਮੈਂ ਤਾਂ ਨੰਗੇ ਪੈਰੀ ਸਰਸਾ ਨਹੀਂ ਟੱਪਿਆ ਜਾਣਾ। ਜੇ ਸਰਸਾ ਟੱਪ ਗਈ ਜਾਂ ਗਾਹਾਂ ਜੰਮੂ ਕਸ਼ਮੀਰ ਚ ਮੈਨੂੰ ਗੋਲੀ ਮਾਰ ਦੇਣਗੇ।
ਉਹ ਤੂੰ ਡਰਦਾ ਕਿਉਂ ਆ?
ਓਏ ਇਹੋ ਜਿਹੇ ਲੱਚ ਕੜੱਚੇ ਤੂੰ ਕਿਸੇ ਹੋਰ ਨਾ ਕਰੀ, ਤੂੰ ਮੈਨੂੰ ਸਿੱਧਾ ਕਹਿ ਮਰਵਾਉਣ ਨੂੰ ਫਿਰਦਾ।
ਉਹ ਬਾਬਾ ਘੁੱਚਰਮੰਡੀ ਫੱਟੇ ਚੱਕ ਦੂ।
ਓ ਰਹਿਣ ਦੇ।